ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਅੱਜ ਡੈਡੀ ਜੀ ਨੇ ਜਾਣਾ ਦਿੱਲੀ। ਉਹਨਾਂ ਦੀ ਚੰਡੀਗੜ੍ਹ ਤੋਂ ਫਲਾਈਟ ਹੈ ਦਿੱਲੀ ਦੀ, ਸਵੇਰੇ ਦੇ 4 ਵੱਜ ਗਏ ਨਾ, 4 ਵੱਜ ਗਏ ਪੂਰੇ। ਦੇਖਦਾ ਹੋਵੇ, ਉਹ ਦੇਖੋ। ਤੇ ਹੁਣ ਚੱਲੀਏ, 5-7 ਵਜੇ ਫਲਾਈਟ ਹੈ ਡੈਡੀ ਜੀ ਦੀ, ਤੇ ਸ਼ਾਮ ਨੂੰ 8 ਵਜੇ ਦੀ ਵਾਪਸੀ ਹੈ। ਤੇ ਫਿਰ ਅਸੀਂ ਇਸ ਇੰਨੇ ਟਾਈਮ ਵਿੱਚ ਜੀਰਕਪੁਰ ਚਾਚਾ ਜੀ ਕੋਲੇ ਰੁਕ ਜਾਣਾ। ਤੇ ਚਲੋ ਚੱਲੀਏ, ਪਹਿਲਾਂ ਕੱਢੀਏ ਗੱਡੀ ਫਟਾਫਟ, ਲੇਟ ਹੋ ਗਏ, 4 ਵੱਜ ਗਏ ਪੂਰੇ। ਘੰਟਾ ਸਾਨੂੰ ਚੰਡੀਗੜ੍ਹ airport ਤੋਂ ਪਹੁੰਚਣ ਨੂੰ ਲੱਗ ਜਾਣਾ। 7 ਵਜੇ ਫਲਾਈਟ ਆ, ਘੰਟਾ ਪਹਿਲਾਂ ਡੈਡੀ ਜੀ ਨੂੰ ਐਂਟਰ ਹੋਣਾ ਪੈਣਾ। ਚਲੋ ਬਈ ਚੱਲੀਏ ਹੁਣ, ਮਾਰੀਏ ਗੱਡੀ ਦੀ ਸੈਲਫ। ਦੂਜੀ ਸਾਈਡ ਨੂੰ ਪ੍ਰੋਪਰ ਟਾਈਮ ਨਹੀਂ ਦਿਖਦਾ, ਆਹ ਦੇਖੋ, 4 ਵੱਜ ਕੇ 1 ਮਿੰਟ ਹੋ ਗਿਆ। ਤੇ ਮਾਰੀਏ ਗੱਡੀ ਦੀ ਸੈਲਫ। ਰੱਬ ਦਾ ਨਾਮ। ਫੋਕਸ ਨਹੀਂ ਰੱਖ ਰਿਹਾ ਬਈ, ਚੱਕ ਲਿਆ। ਲੋ ਜੀ, ਹੋ ਗਈ ਸਟਾਰਟ। ਗਾਣੇ ਚੱਲ ਪਏ। ਕਿੱਥੇ ਬੰਦੇ ਨੇ ਔਰ ਇਹਦੇ ਮੰਮੀ ਨੂੰ ਪੁੱਛੀਏ। ਮੰਮੀ, ਕੋਈ ਸਮਾਨ ਤਾਂ ਨਹੀਂ ਰੱਖਣਾ?
ਪਾਣੀ ਵੀ ਰੱਖ।
ਪਾਣੀ ਵੀ?
ਪਾਣੀ ਵੀ ਲੈ, ਪਾਣੀ ਦੀ ਬੋਤਲ ਵੀ ਰੱਖ।
ਹੋਰ ਕੁਛ? ਪਿੱਛੇ ਹੀ ਰੱਖ ਦਵਾਂ ਜੀ। ਪਿੱਛੇ। ਇਹ ਰੱਖੀਏ। ਚੱਲੀਏ। ਚਲੋ। ਡੈਡੀ ਜੀ ਨੇ ਵੀ ਵੀਡੀਓ ਸ਼ੁਰੂ ਕਰ ਲਈ। ਉਹਨੇ ਆਪਾਂ ਨੇ ਗੋਲ ਤੇ ਚੱਲੀਏ ਆਪਣੀ ਸੀਟ 'ਤੇ ਹੁਣ ਉੱਧਰ। ਉੱਧਰ ਸਾਡੇ ਜਗ੍ਹਾ ਪੂਰੀ ਪੂਰੀ ਆਉਂਦੀ ਹੈ। ਤਾਂ ਲਓ ਬਈ, ਆਪਣੀ ਸੀਟ 'ਤੇ ਬਹਿ ਗਏ ਤੇ ਕੱਢੀਏ ਗੱਡੀ ਬਾਹਰ। ਪਾਣੀ ਲਾ। ਚੱਲੀਏ ਮੰਮੀ।
ਹਾਂਜੀ। ਤੁਸੀਂ ਸਮਾਨ ਚੈੱਕ ਕਰ ਲਿਆ, ਫੋਨ ਵਗੈਰਾ ਆਪਣਾ? ਹਾਂਜੀ, ਫੋਨ ਵਗੈਰਾ ਦੇਖ ਲਿਆ?
ਹਾਂਜੀ।
ਚਲੋ।
ਸਤਨਾਮ ਵਾਹਿਗੁਰੂ।
ਇੱਥੋਂ ਪਾਰਕਿੰਗ ਵਾਲੀ ਪਰਚੀ ਮਿਲ ਜਾਣੀ, ਜਿੰਨਾ ਟਾਈਮ ਗੱਡੀ ਖੜਨੀ ਉਨੇ ਪੈਸੇ ਕੱਟੇ ਜਾਣੇ।
ਬੈਗ ਤੁਹਾਡਾ।
ਅੰਦਰ ਇੱਧਰ ਨੂੰ ਆ ਜਾਓ।
ਕੈਮਰਾ ਅੰਦਰ ਤੱਕ ਖੜ ਜਾਓ ਡੈਡੀ ਅੰਦਰ।
ਉਰੇ ਨੂੰ ਐਂਟਰੀ ਡੈਡੀ ਜੀ ਦੀ। ਇੱਧਰ ਨੂੰ ਆਵਾਂਗੇ। ਇਹ ਉਹ ਹੈ। ਚਲੋ ਚੱਲੀਏ।
ਡੌਗੀ ਸੁੱਤਾ ਪਿਆ।
ਚੰਡੀਗੜ੍ਹ ਦਾ airport ਬਈ, ਸਵੇਰ ਦਾ ਟਾਈਮ ਹੈ। ਚਲੋ ਬਈ ਚੱਲੀਏ ਯਾਰ, ਫਿਰ ਉਹ ਕੱਟ ਹੋ ਜਾਣਾ ਆਪਣਾ। ਉਰੇ ਹੇਠਾਂ ਦਾ ਵਿਊ ਆ, ਆਉਣ ਲੱਗੇ ਥੱਲੇ ਹੀ ਆਉਣਾ ਆਪਾਂ ਨੇ ਸਟਾਰ ਵਰਕ।
ਅੱਛਾ, ਉਹ ਘੁੰਮ ਕੇ ਹੇਠਾਂ ਜਾਣਾ।
ਹਾਂਜੀ, ਆ ਜਾਓ, ਟਾਈਮ ਹੋ ਜਾਣਾ। ਤੇ ਲੋ ਬਈ ਹੁਣ ਚੱਲ ਪਈ ਚਾਚਾ ਜੀ ਕੋਲ ਨੂੰ ਜੀਰਕਪੁਰ। ਲੋ ਬਈ ਚੰਡੀਗੜ੍ਹ ਦਾ airport ਮੋਹਾਲੀ। ਦਿਨ ਚ ਹੁਣ ਚੜ੍ਹਨ ਲੱਗਿਆ ਮੰਮੀ।
ਹਾਂ, 5 ਕੁ ਵਜੇ ਹੁਣ ਮਾੜਾ ਜਿਹਾ ਫਰਕ ਵੀ ਪੈ ਗਿਆ 5-10 ਮਿੰਟ ਦਾ।
ਹਾਂਜੀ। ਓਏ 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 ਓਏ, ਸਪੀਡ ਬ੍ਰੇਕਰ।
ਵਿੱਚ ਐਂ ਕਹਿਣਾ ਕੈਦ ਚ ਪਾਤਾ ਹੁੰਦਾ, ਦੋਵੇਂ ਪਾਸੇ ਲਾਤੀ ਨਾ।
ਬੰਦ ਕਰਤਾ ਨਾ ਦਵੱਲੇ ਦੇ।
ਤੇ ਲੋ ਬਈ, 0 ਰੁਪਏ ਲੱਗੇ ਸਾਡੇ ਪੂਰੇ ਪੂਰੇ 10 ਮਿੰਟ ਤੋਂ ਪਹਿਲਾਂ ਪਹਿਲਾਂ।
10 ਮਿੰਟ ਗੱਡੀ ਖੜੀ ਹੈ, ਫੇਰ ਨਹੀਂ ਪੈਸੇ ਲੱਗੇ ਹਨੀ।
ਹਾਂਜੀ, 10 ਮਿੰਟ ਤੋਂ ਪਹਿਲਾਂ ਪਹਿਲਾਂ ਆ ਗਏ ਆਪਾਂ। 10 ਮਿੰਟ ਕਾਹਨੂੰ, 5 ਕੁ ਮਿੰਟ ਖੜੇ ਆ।
ਆਪਣੇ ਕੋਲ ਟਾਈਮ ਪੂਰਾ ਪੂਰਾ ਹੀ ਤਾਂ।
ਤੇਲ ਮੁੱਕ ਗਿਆ ਬਈ, ਤੇਲ ਆਉਣ ਲੱਗੇ ਪਵਾਵਾਂਗੇ ਹੁਣ। ਅੱਜ ਸ਼ਾਮ ਨੂੰ ਬਸ ਵਾਪਸੀ ਡੈਡੀ ਜੀ ਦੀ 8 ਕੁ ਵਜੇ, 8 ਵਜੇ ਹੈ ਨਾ ਮੈਂ?
ਹੂੰ।
8 ਵਜੇ ਉਤਰ ਜਾਣਾ ਉਰੇ।
ਹੂੰ।
ਹੁਣ ਜਹਾਜ਼ਾਂ ਨੇ ਤੇਲ ਭਰਨੇ ਵਾਲਾ ਟੈਂਕਰ। ਚੱਲੀਏ ਵੀ ਚੱਲੀਏ ਹੁਣ। ਤੇ ਲੋ ਜੀ, ਘਰਾਂ ਪਹੁੰਚ ਚੱਲੇ।
ਬੱਲੇ, ਗੱਡੀ ਗੁੱਡੀ ਖੜੀ ਹੈ।
ਸਾਰਿਆਂ ਨੂੰ ਜਾਣਾ ਹਾਲੇ ਦਫ਼ਤਰ। ਲਾਈਏ ਕਿੱਥੇ ਹੁਣ?
ਅੱਗੇ।
ਉਰੀਓ।
ਇੱਥੇ ਤਾਂ ਕਿਸੇ ਦਾ ਗੇਟ ਹੈ।
ਤਾਂ ਲੋ ਵੀ ਚਾਚੇ ਘਰਾਂ ਪਹੁੰਚ ਗਏ, ਗੇਟ ਖੋਲਣ ਲੱਗਿਆ ਹੁਣ। ਪਰੀ ਤਿਆਰ ਹੁੰਦੀ ਸਕੂਲ ਨੂੰ। ਸਕੂਲ ਚੱਲੀ?
ਹਾਂਜੀ।
ਜਾਓ ਫਿਰ, ਮੈਂ ਘਰ ਰਹੂੰਗਾ। ਪਰੀ ਨੇ ਬੈਗ ਚੱਕ ਲਿਆ। ਬਾਈ, ਬੈਗ ਦਿਖਾਈ ਆਪਣਾ। ਇਹ 'ਚ ਆ ਗਿਆ ਸਾਰਾ ਟਿਫਨ ਨਾ, ਉਹ ਬੁੱਕਾਂ ਕਿੱਥੇ ਤੇਰੀਆਂ ਹੈ? ਨੋਟਬੁੱਕਸ, ਬੈਗ ਕਿੱਥੇ ਆ? ਚੱਲ ਚੱਲ, ਟਾਈਮ ਹੋ ਗਿਆ ਤੇਰਾ। ਚੱਲੀਏ ਬਈ।
ਚਲੋ।
ਚਾਚਾ ਜੀ ਵੀ ਆ ਗਏ।
ਹਾਂ, ਚਲਿਏ।
ਚਲੋ ਜੀ ਚਲੋ।
ਮੈਂ ਵੀ ਸਕੂਲ ਲੱਗ ਗਿਆ ਹੁਣ ਦੁਬਾਰਾ ਤੇ।
ਚੱਲ ਬਈ ਪਰੀ।
ਉਹ ਮੈਡਮ ਖੜੀ ਸਕੂਲ ਵਾਲੀ ਉੱਪਰ। ਅੱਜ ਬੈਗ ਛੋਟੇ ਲੈ ਕੇ ਚੱਲੀ ਤੂੰ।
ਮੈਂ ਤਾਂ ਉਹੀ ਕਹਿੰਦਾ।
ਮੈਂ ਕਿਹਾ ਸਕੂਲ ਨਹੀਂ ਜਾਣਾ ਅੱਜ।
ਇਹ ਵੀ ਟੀਚਰ ਨਾ।
ਇਹ 'ਚ ਸਾਰਾ ਕੁਛ ਹੈ।
ਬੈਗ ਵਿੱਚ ਮੇਰੀ ਨੋਟਬੁੱਕ ਹੈ।
ਚਲੋ ਜੀ, ਕਿ ਮੀਰਾ ਬੱਸ ਚੜਾ ਕੇ ਤੇ ਚਾਚਾ ਜੀ ਜਿਮ ਲੈ ਕੇ ਆਏ ਆ। ਹੁਣ ਦੇਖਦੇ ਜਿਮ। ਇਹ ਵੀ ਨਵੀਂ ਓ ਬਣੀ ਉਰੇ ਮਾਰਕੀਟ। ਗੋਰੇ ਚ ਨਹੀਂ ਆਉਂਦੇ। ਜਿਮ ਲਾ ਦੇ, ਜਿਮ ਬੜੀ ਘੈਂਟ ਉਧਰ ਨੂੰ। ਢਿੱਡ ਵਾਲੀ ਐਕਸਰਸਾਈਜ਼ ਲੱਗ ਰਿਹਾ।
ਤੇ ਲੋ ਜਿੰਮ ਲੱਗ ਗਈ ਸਾਡੀ। ਆ ਦੇਖੋ ਗੱਡੀ ਬੜੀ ਮਸ਼ੀਨ ਬੱਲੇ ਜੀ, ਖਾਸਾ ਬੜਾ ਉੱਪਰ ਨੂੰ ਖੋਲਿਆ ਹੋਇਆ। ਹਾਂਜੀ, ਹੈਗੇ ਜੀ ਸੀਮਿੰਟ ਪਾਉਣੇ ਨੂੰ।
ਹੈ। ਇਹਦੇ ਵਿੱਚੋਂ ਮਾਲ ਜਾਂਦਾ, ਫਿਰ ਉਹ ਲੈਂਟਰ ਪਾਉਂਦੀ ਉੱਪਰ।
ਅੱਛਾ, ਉੱਤੇ ਉੱਪਰ।
ਜਿਹੜੇ ਆਪਣੇ ਲੈਂਟਰ ਪਾਉਂਦੇ ਆ ਨਾ ਸਿਸਟਮ, ਉਹ ਛੋਟੀਆਂ ਮਸ਼ੀਨਾਂ ਆਇਆ ਕਰਦੀਆਂ ਪਹਿਲਾਂ।
ਹਾਂਜੀ, ਹਾਂ
ਹੁਣ ਇਹਨੂੰ ਆਇਆ ਵੀ ਜਿੰਨੀ ਮਰਜ਼ੀ ਹਾਈਟ ਪਰ ਲੈ ਜਾ, 10 ਮੰਜ਼ਿਲਾਂ ਤੱਕ ਪਹੁੰਚ ਜਾਂਦਾ ਇਹ।
ਹਾਂ, ਖਾਸਾ ਉੱਚਾ।
ਨਾਲ ਇੱਕ ਉੱਤੇ ਤੱਕ ਜੈਕ ਲੱਗੇ ਹੋਏ ਆ, ਇਹ ਜੈਕ ਦੇ ਸਾਰੇ ਨਾਲ ਉੱਪਰ ਚੱਕਣਾ ਬਹੁਤ ਤਕੜੀ ਤਕਨੀਕ ਆ।
ਹਾਂਜੀ ਹਾਂਜੀ, ਹਾਂ,
ਆਪਣੇ ਤੇ ਜਦ ਬਾਹਰ ਫੇਲ ਹੋ ਜਾਂਦੀ ਫਿਰ ਆਪਣੇ ਕੋਲ ਆਉਂਦੀਆਂ ਉਰੇ। ਬਾਹਰ ਤੇ ਨਾਲ ਤਾਂ ਕੱਦੀਆਂ ਹੀ ਹੁੰਦੀਆਂ।
ਉਹਦਾ ਕੱਦੀਆਂ ਚੱਲਦੀ ਉੱਧਰ।
ਇਹ ਪੁਲ ਦਾ ਲੈਂਟਰ ਪਾਇਆ ਇਹਨਾਂ ਨੇ।
ਅੱਛਾ ਜੀ। ਤੇ ਅੱਜ ਫੇਰ ਤੁਹਾਨੂੰ ਦਿਖਾਉਂਗੇ ਮਸ਼ੀਨਾਂ ਚੱਲਦੀਆਂ ਸਾਡੀਆਂ। ਚਾਚਾ ਜੀ ਉਹ ਸਾਹਮਣੇ ਬੈਠੇ ਦਫ਼ਤਰ। ਮਸ਼ੀਨ ਇਹਨਾਂ ਦੀ ਸਰਵਿਸ ਚ ਆਈ ਵੀ ਆ। ਆਹ ਪੰਜਾ ਚੇਂਜ ਕਰਨ ਲੱਗੇ ਵੇ। ਪੰਜਾ ਚੇਂਜ ਕਰਦੇ, ਕਿਆ ਕਰਨ ਲੱਗੇ?
ਪਿੰਨ ਬੁਸ਼।
ਕਿੰਨੂੰ?
ਇਹਨੂੰ ਖੋਲੋ ਫਿਰ। ਉਹਦੇ ਲਿੰਕ ਜੇ ਹੈਗੇ ਫਿਰ।
ਹਾਂ, ਆ ਚੱਲੀਏ। ਜਾਣਾ ਕਾਤੇ?
ਸਕੂਲ ਹੈ।
ਹੈ?
ਸਕੂਲ ਹੈ।
ਸਕੂਲ?
ਹਾਂਜੀ।
ਚੱਲ ਫਿਰ ਲੱਖੜੀਆਂ ਨੂੰ ਆ ਜੀ। ਹੈ,
ਡੈਡੀ ਨੂੰ ਮਿਲ ਕੇ ਇੱਧਰ ਨੂੰ ਆ ਜੀ, ਬੜੇ ਡੈਡੀ ਨੂੰ ਮਿਲ ਕੇ।
ਚੱਲ ਆ ਜਾ ਫਿਰ ਚੱਲੀਏ, ਉੱਥੇ ਤੇ ਮੁੜੇ ਆਈ। ਹੈਂ, ਬੋਲਦੀ ਨਹੀਂ।
ਕਿਆ?
ਆ ਚੱਲੀਏ।
ਸਕੂਲ ਹੈ ਮੇਰਾ ਕੱਲ੍ਹ ਨੂੰ।
ਸਕੂਲ ਹੈ। ਹੈਂ?
ਹਾਂ, ਮੈਂ ਆਉਣਾ ਜੇ ਪਾਪਾ ਨੇ ਕਰਤਾਰਪੁਰ ਜਾਣਾ, ਜਦ ਆਉਣਾ ਹੁਣ ਮੈਂ।
ਐ ਚੱਲੀ ਰੋਜ਼ ਵੀ ਕਰਦੀ ਆ।
ਉਹ ਆ ਜਾਣਾ ਪਾਪਾ ਨੇ 3 ਤਰੀਕ ਨੂੰ ਜਾਣਾ ਨਹੀਂ ਕਰਤਾਰਪੁਰ,
ਫਿਰ ਵੀਰ ਜੀ ਨੂੰ ਲੈ ਕੇ।
ਤੂੰ ਇਹ ਸੰਡੇ ਉਦਣ ਆ ਜੀ ਹੈ, ਉਦਣ ਆ ਜੀ, ਫਿਰ ਪ੍ਰਿਤਪਾਲ ਦੇ ਨਾਲ ਹੀ ਆ ਜਾਊਗੀ।
ਫੇਰ ਆਉਣਾ ਮੈਂ।
ਠੀਕ ਹੈ, ਠੀਕ ਹੈ।
ਠੀਕ ਹੈ ਨਾ? ਉਦਣ ਆ ਜੀ ਫਿਰ ਹੈ।
ਪੂਰੀ ਨੂੰ ਆ ਜਾਣਾ ਮੈਂ।
ਹੋਰ ਬਣਾਈ ਚੱਕੀ ਜਾਂਦਾ ਹੈ।
ਹਾਂ ਨਾ ਨਾ ਨਾ
ਹਾਂ,
ਉਹ ਆ ਜਾਣਾ ਮੈਂ ਪਾਪਾ ਨਾਲ ਆਵਾਂ ਨਾ।
ਆ ਜਾਣਾ, ਆ ਜਾਣਾ, ਕੁਛ ਨਹੀਂ ਹੁੰਦਾ, ਆ ਜਾਣਾ ਹੈ।
ਬੜੀ ਮੰਮੀ ਗੱਡੀ ਹੋ ਗਈ, ਬੜੀ ਮੰਮੀ ਗੱਡੀ ਹੋ ਗਈ ਮੈਂ ਕਿਹਾ ਪਰੀ।
ਹੈਂ? ਹਾਂ, ਚੱਲ ਠੀਕ ਹੈ ਮਾਸੀ, ਆ ਜਾਓ ਕਿਤੇ ਹੈ।
ਚਲੋ ਓਕੇ ਬਾਏ। ਠੀਕ ਹੈ, ਹਾਂ ਆਉਂਗੇ ਫੇਰ ਮਾਰੂੰਗੇ।
ਠੀਕ ਚੰਗਾ ਚੰਗਾ ਬਾਏ।
ਚੰਗਾ ਮੈਂ ਫੋਨ ਕਰਦੀ ਜਾ ਕੇ, ਠੀਕ ਹੈ? ਠੀਕ ਹੈ ਜੀ।
ਹਾਂ, ਠੀਕ ਹੈ ਜੀ ਮਾਸੀ, ਠੀਕ ਹੈ, ਬਾਏ ਗਿੰਮੀ, ਆਉਂਗੇ ਪੁੱਤ ਨੂੰ।
ਚਲੋ ਬਾਏ ਕਰੋ। ਇਹ ਮੈਂ ਕਿਹਾ ਠੀਕ।
ਤੇ ਲਓ ਜੀ, airport ਵਾਲੇ ਰੋਡ 'ਤੇ ਪੈ ਗਏ। ਡੈਡੀ ਜੀ ਪਹੁੰਚ ਲਏ ਅੰਮੀ?
ਹਾਂ, ਪਹੁੰਚ ਗਏ।
ਪਹੁੰਚ ਗਏ, ਬਸ ਹੁਣ ਜਾ ਕੇ ਚੱਕਣੇ ਆ।
ਆਪਾਂ ਲੇਟ ਹੈ 5 ਮਿੰਟ।
ਆਪਾਂ ਥੋੜੇ ਲੇਟ ਆ 5 ਮਿੰਟ, ਕਿਉਂਕਿ ਤੁਹਾਨੂੰ ਪਤਾ ਹੀ ਜੀਰਕਪੁਰ ਤਾਂ ਜਾਮ ਹੁੰਦਾ ਹੀ ਹੈ ਖਾਸਾ। ਸਵੇਰੇ ਵੀ ਹਨੇਰਾ ਤਾਂ ਹੁਣ ਵੀ ਹਨੇਰਾ ਹੀ ਹੋ ਗਿਆ ਬਾਈ। 9 ਵੱਜ ਗਏ, 10 10:30 ਨੂੰ ਘਰਾਂ ਹੋਣਗੇ ਅਸੀਂ।
ਹਾਂ। ਹਾਂ।
ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ। ਤੇ ਸਾਹਮਣੇ ਆ ਗਈ ਬਈ ਚੈਕਿੰਗ। ਪਾਰਕਿੰਗ ਵਾਲੀ ਸਾਈਡ ਆ ਗਏ। ਉਰੇ ਤੇ ਡੈਡੀ ਜੀ ਪਹੁੰਚ ਗਏ, ਬਸ ਜਾ ਕੇ ਦੇਖੀਏ। ਮੈਂ ਸਵੇਰ ਦੇ 3 ਵਜੇ ਦੇ ਉੱਠੇ ਹੋਏ, ਹੁਣ ਨੀਂਦ ਪੂਰੇ ਘੇਰੇ ਪਾ ਰਹੀ ਹੈ ਹਨਾ ਅੰਮੀ?
ਬਾ ਘੰਟਾ ਕਰਿਆ ਹੋਰ ਹੁਣ। ਘੰਟਾ ਘੰਟਾ ਜਾਣ ਨੂੰ ਲੱਗ ਜੂ ਕਿ ਜ਼ਿਆਦਾ ਟਾਈਮ?
ਘੰਟਾ ਕੁ ਹੋਰ ਆ। ਘੰਟਾ ਲੱਗੇ ਜਾਣਾ, ਕਿ ਉਹ ਘੰਟੇ ਦੇ ਵੀ ਉੱਪਰ ਲੱਗ ਜਾਣਾ ਬਾਈ, ਕਿਉਂਕਿ ਹੁਣ 9 ਵਜੇ ਵੇ ਨਾ, ਸਾਰੇ ਘਰਾਂ ਨੂੰ ਜਾ ਰਹੇ।
ਕਿੱਧਰ ਨੂੰ ਜਾਣਾ ਆਪਾਂ ਨੇ?
ਆਪਾਂ ਜਾਣਾ ਸਿੱਧਾ। ਪਰਚੀ ਤਾਂ ਨਹੀਂ ਕੱਟ ਹੋਈ, ਕਿਉਂਕਿ ਉਰੇ ਆਨਲਾਈਨ ਸਿਸਟਮ ਹੈ। ਲੋ ਬਾਈ, ਪਰਚੀ ਮਿਲ ਗਈ। ਉਹ ਵੱਡੇ ਡੈਡੀ, ਉਹ ਦੇਖੋ, ਉਹ ਦੇਖੋ, ਉਹ ਦੇਖੋ।
ਠੀਕ ਹੈ। ਹਾਂ।
ਬੰਦਾ ਛੱਡਣ ਆਇਆ ਨਾਲ। ਡੈਡੀ ਆ ਗਏ। ਪੂਰੇ ਪੂਰੇ ਟਾਈਮ ਪਰੇ ਆ।
ਪੂਰੇ ਟਾਈਮ ਪਰ ਠੀਕ ਆ ਫਿਰ, ਠੀਕ ਹੈ।
ਲੈ ਲੈਟ ਬਾਲ।
ਉਹ ਵਾਹਿਗੁਰੂ।
ਤੇ ਬਹੁਤ ਚੀਜ਼ਾਂ ਲਿਆਂਦੀਆਂ ਮੈਂ।
ਹਾਂਜੀ।
ਕਿੰਨੀਆਂ ਚੀਜ਼ਾਂ ਲੈ ਫੜ, ਤੇਰੇ ਵਾਸਤੇ ਗਿਫਟ ਲਿਆਂਦਾ ਮੈਂ।
ਮੇਰੇ ਵਾਸਤੇ? Thank you.
ਤੇਰੇ ਵਾਸਤੇ ਵੀ ਲਿਆਂਦਾ, ਮੈਂ ਵਾਸਤੇ ਵੀ ਲਿਆਂਦਾ। ਮੈਂ ਤੈਨੂੰ ਦਿਖਾ ਦੂੰ ਕਿਤੇ ਨਹੀਂ ਖੜਦਾ। ਆ ਲੈ ਫੜ, ਇੱਕ ਤੇਰੇ ਵਾਸਤੇ ਲਿਆਂਦਾ ਗਿਫਟ।
ਸ਼ਗਨ ਵਾਲੇ ਕਾਰਡ।
ਸ਼ਗਨਾਂ ਦੇ ਕਾਰਡ ਕਰ ਲੈਂਦੇ।
ਉਹ ਸਸਤੇ ਮਿਲਦੇ ਤੇ ਕਿੱਦਾਂ ਪਾਤਾ ਯਾਰ ਮੈਂ।
ਅੱਛਾ।
ਲੈ ਫੜਾ, ਮੈਂ ਕਿਹਾ ਵੀ ਕਿਤੇ ਕਿਸੇ ਨੇ ਮੈਨੂੰ ਦਿੱਤਾ ਨਹੀਂ, ਲੈ ਫੜ। ਗਿਫਟ ਹੀ ਗਿਫਟ ਲਿਆ ਤਾ ਸਾਰਾ।
ਹਾਂ।
ਦੇਖਿਓ।
ਹਾਏ ਹਾਏ, ਪਰੀ ਰੋਈ ਕੁਛ।
ਕਾਹਤੇ?
ਹਾਂ।
ਕਹਿੰਦੀ ਰਾਤ ਰਹੋ, ਰਾਤ ਰੱਖਣੇ ਆ।
ਹਾਂ। ਅੱਛਾ।
ਵਿਚਾਰੀ ਰੋਵੇ ਬਹੁਤ।
ਲਾ ਲਓ ਸੀਟ ਬੈਲਟ।
ਚਲ ਕੋਈ ਨਹੀਂ, ਹੁਣ ਜਾਵਾਂਗੇ।
ਹਾਂ, ਮੈਂ ਕਿਹਾ ਚੱਲ ਫੇਰ ਆ ਜਾਊਂਗੇ।
ਦਿਖਾਇਓ ਗਿਫਟ।
ਸਿੱਟ ਕਰਨੀਆਂ ਪੈਣੀਆਂ।
ਲੋ ਬਈ, ਚੱਲ ਪਈ airport ਤੋਂ ਘਰ ਨੂੰ ਹੁਣ।
ਘਰ ਨੂੰ ਤੁਰ ਪਏ।
ਹੁਣ ਫੇਰ ਸਾਡੀ ਪਰਚੀ ਫ੍ਰੀ ਹੋ ਲੱਗੀ।
10 ਮਿੰਟ ਦੇ ਅੰਦਰ ਅੰਦਰ ਮੁੜਿਆ ਉਹਨੂੰ ਫ੍ਰੀ ਹੈ।
ਹਾਂਜੀ।
10 ਮਿੰਟ ਤੇ ਉੱਪਰ ਹੋ ਗਏ ਉਹਨੂੰ ਪੈਸੇ।
ਉਹਨੂੰ ਪੈਸੇ। ਆਪਾਂ 5 ਕੁ ਮਿੰਟ ਲਾਏ ਆਪਾਂ ਨੇ ਤਾਂ।
ਆਪਾਂ 5 ਮਿੰਟ ਲਾਏ, 5 ਮਿੰਟ ਸਵੇਰੋਂ ਲਾਏ ਆ।
ਚਲੋ ਜੀ, ਪੂਰੇ ਪੂਰੇ ਉਹ ਆਪਾਂ ਪਹੁੰਚੇ। ਗੱਡੀ ਦਾ ਤੇਲ ਵੀ ਮੁੱਕਣ ਚੱਲਿਆ ਉਹਦਾ। ਪਾਵਾਂਗੇ 4000 ਦਾ।
ਚਲੋ।
ਬਾਈ ਜੀ, ਜ਼ੀਰੋ ਚੈੱਕ ਕਰਿਓ।
ਠੀਕ ਹੈ। ਉਹ ਗਏ।